ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ।
ਤੇ ਟੀਚਰ ਨੂੰ ਦੇਖ ਕੇ ਇੱਕ ਮੋਟੀਵੇਸ਼ਨ ਮਿਲਦੀ ਹੈ ਬੱਚਿਆਂ ਲਈ ਤੇ ਇੱਕ ਸਮਾਜ ਨੂੰ ਵੀ ਇੱਕ ਸੁਨੇਹਾ ਜਾਂਦਾ ਵੀ ਹੈਲਦੀ ਹੋਣਾ ਇੱਕ ਟੀਚਰ ਲਈ ਤੇ ਇੱਕ ਆਮ ਇਨਸਾਨ ਲਈ ਕਿੰਨਾ ਜ਼ਰੂਰੀ ਆ।
ਔਰ ਸਟੈਮਿਨਾ ਵੀ ਵੱਧਦਾ ਹੈ ਇਸ ਨਾਲ ਅਤੇ ਬਿਮਾਰੀਆਂ ਵੀ ਇਸ ਨਾਲ ਖਤਮ ਹੁੰਦੀਆਂ ਨੇ।
ਦਿਨ ਬਹੁਤ ਵਧੀਆ ਰਿਹਾ। DO ma'am ਆਏ ਸੀਗੇ ਔਰ ਸਾਰੇ ਟੀਚਰਸ ਨੇ ਤੇ DO ma'am ਨੇ ਮਿਲ ਕੇ ਯੋਗਾ ਕੀਤਾ, ਕਈ ਯੋਗਾਸਨ ਕੀਤੇ ਗਏ।
ਹਾਂਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਲਗਭਗ 60 ਦੇ ਕਰੀਬ ਟੀਚਰਸ ਪਾਰਟੀਸਪੇਟ ਕਰ ਰਹੇ ਆ ਤੇ ਸੁਖਧੀਰ ਸਿੰਘ ਸੇਖੋਂ ਜੀ ਇੱਥੋਂ ਦੇ ਹੈੱਡ ਟੀਚਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸੋ ਯੋਗਾ ਡੇ ਦਾ ਮਨਾਉਣ ਦਾ ਫਾਇਦਾ ਅਸਲ 'ਚ ਇਹ ਹੈ ਕਿ ਅੱਜ ਕੱਲ੍ਹ ਜਿੰਨੀਆਂ ਬਿਮਾਰੀਆਂ ਵੱਧ ਰਹੀਆਂ, ਜਿੰਨਾ ਸਟ੍ਰੈਸ ਟੈਨਸ਼ਨਸ ਲੋਕਾਂ ਨੂੰ ਵੱਧ ਰਿਹਾ, ਸੋ ਯੋਗਾ ਇੱਕ ਬਹੁਤ ਵਧੀਆ ਮੈਡੀਸਨ ਦੇ ਤੌਰ 'ਤੇ ਕੰਮ ਕਰ ਸਕਦਾ ਹੈ। ਸੋ ਜਿਵੇਂ ਕਿ ਆਪਾਂ ਅੱਜ ਕੱਲ੍ਹ ਹੱਸਣਾ ਭੁੱਲ ਗਏ, ਤਾਂ ਯੋਗਾ ਦੇ ਵਿੱਚ ਹੱਸਣਾ, ਜਿਹਨੂੰ ਲਾਫਟਰ ਥੈਰੇਪੀ ਕਹਿੰਦੇ ਆ, ਉਹ ਵੀ ਇੱਥੇ ਕਰਵਾਈ ਗਈ ਹੈ। ਸੋ ਅਲੱਗ-ਅਲੱਗ ਆਸਨ ਇਹਨਾਂ ਨੂੰ ਕਰਵਾ ਕੇ ਦੱਸਿਆ ਗਿਆ ਵੀ ਕਿਹੜੇ ਆਸਨ ਦਾ ਬਾਡੀ ਦੇ ਉੱਤੇ ਕੀ ਫਾਇਦਾ ਹੈ, ਮਾਈਂਡ ਦੇ ਉੱਤੇ ਕੀ ਫਾਇਦਾ ਹੈ। ਸੋ ਇਹ ਮੈਂ ਸਮਝਦੀ ਹਾਂ ਕਿ ਹਰ ਇੱਕ ਅੱਜ ਦੇ ਸਮੇਂ ਦੇ ਇਨਸਾਨ ਨੂੰ ਯੋਗ ਨੂੰ ਅਪਣਾਉਣਾ ਚਾਹੀਦਾ ਅਤੇ ਯੋਗ ਦੇ ਰਾਹੀਂ ਆਪਣੇ ਸਰੀਰ ਨੂੰ, ਆਪਣੀ ਬਾਡੀ ਨੂੰ ਹੈਲਦੀ ਰੱਖਣ ਦੇ ਵਿੱਚ ਮਦਦ ਲੈਣੀ ਚਾਹੀਦੀ ਹੈ ਯੋਗ ਦੀ, ਅਤੇ ਬਹੁਤ ਅੱਛਾ ਉਪਰਾਲਾ ਇਹਨਾਂ ਨੇ ਕੀਤਾ। ਲਗਭਗ ਅੱਜ ਸਾਡੇ ਸਾਰੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ ਅਤੇ ਯੋਗਾ ਡੇ ਨੂੰ ਯੋਗਾ ਡੇ 21 ਜੂਨ ਵਾਲੇ ਦਿਨ ਹੀ ਨਹੀਂ, ਬਲਕਿ ਇਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਚਾਹੀਦਾ।
ਲੱਗਦਾ ਨਹੀਂ ਮੈਮ, ਪਹਿਲਾਂ ਜਿਹੜੇ ਯੋਗਾ ਰੂਟੀਨ ਦੇ ਵਿੱਚ ਲੋਕ ਕਰਦੇ ਸੀ, ਸਿਹਤ ਵੀ ਵਧੀਆ ਰਹਿੰਦੀ ਸੀ ਤੇ ਹੁਣ ਦੀ ਸਿਹਤ ਫਰਕ?
ਹਾਂ, ਬਿਲਕੁਲ ਸਿਹਤ ਵਧੀਆ ਰਹਿੰਦੀ ਸੀ ਜੀ। ਅੱਜ ਕੱਲ੍ਹ ਹੁਣ ਜ਼ਿਆਦਾ ਲੋਕ ਘਰਾਂ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪ ਨੂੰ ਕੈਦ ਕਰ ਲਿਆ ਹੋਇਆ, ਨਾ ਕੋਈ ਮਾਰਨਿੰਗ ਵਾਕ ਆ, ਨਾ ਕੋਈ ਐਕਸਰਸਾਈਜ਼ ਹੈ। ਅਤੇ ਯੋਗ ਤਾਂ ਸਾਡੇ ਭਾਰਤ ਵਰਸ਼ ਦੇ ਵਿੱਚ ਬਹੁਤ ਇੱਕ ਪੁਰਾਣੀ ਜਿਹੜੀ ਚੀਜ਼ ਹੈ ਅਤੇ ਸਾਨੂੰ ਇਹਨੂੰ ਅਪਣਾਉਣਾ ਚਾਹੀਦਾ ਅਤੇ ਬਹੁਤ ਲੋਕ ਹੁਣ ਇਹਨੂੰ ਅਵੇਅਰ ਵੀ ਹੋਏ ਆ, ਬਹੁਤ ਲੋਕ ਇਹਨੂੰ ਅਪਣਾ ਵੀ ਰਹੇ ਆ ਅਤੇ ਸਾਨੂੰ ਸਾਰਿਆਂ ਨੂੰ, ਚਾਹੇ ਸਾਡੇ ਟੀਚਰਸ ਆ, ਚਾਹੇ ਸਾਡੇ ਸਟੂਡੈਂਟਸ ਆ, ਮਿਲ ਜੁਲ ਕੇ ਇਸ ਯੋਗ ਨੂੰ ਅਪਣਾਉਣਾ ਚਾਹੀਦਾ ਤਾਂ ਜੋ ਆਪਣਾ ਸਰੀਰ ਹੈਲਦੀ ਵੈਲਦੀ ਹੋ ਸਕੇ।
ਅੱਜ ਟੀਚਰਸ ਨੇ ਹਿੱਸਾ ਲਿੱਤਾ ਮੈਮ ਇਸ ਵਿੱਚ?
ਹਾਂਜੀ, ਅੱਜ ਟੀਚਰਸ ਨੇ ਹਿੱਸਾ ਲਿਆ ਇਹਦੇ ਵਿੱਚ।
ਠੀਕ ਹੈ ਮੈਮ, ਕੀ ਕਹੋਗੇ ਬੱਚਿਆਂ ਨੂੰ ਤੇ ਯੂਥ ਨੂੰ ਇਸ ਬਾਰੇ?
ਹਾਂਜੀ, ਯੋਗ ਨੂੰ ਸਾਨੂੰ ਅਪਲਾਈ ਕਰਨਾ ਚਾਹੀਦਾ ਆਪਣੀ ਲਾਈਫ ਦੇ ਵਿੱਚ, ਆਪਣੇ ਜੀਵਨ ਦਾ ਹਿੱਸਾ ਬਣਾ ਲੈਣਾ ਚਾਹੀਦਾ। ਚਾਹੇ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ ਹੈ, ਚਾਹੇ ਮਾਰਨਿੰਗ ਮਿਲਦਾ ਹੈ, ਚਾਹੇ ਈਵਨਿੰਗ ਮਿਲਦਾ ਹੈ, ਆਪਣੇ ਸ਼ਡਿਊਲ ਦੇ ਵਿੱਚੋਂ 1 ਘੰਟਾ ਆਪਣੀ ਬਾਡੀ ਨੂੰ ਦੇਣਾ ਚਾਹੀਦਾ ਹੈ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ ਅਤੇ ਹੈਲਦੀ ਬਾਡੀ ਦੇ ਵਿੱਚ ਇੱਕ ਹੈਲਦੀ ਮਾਈਂਡ ਜਿਹੜਾ ਹੈ ਉਹ ਹੁੰਦਾ ਹੈ। ਸੋ ਅਗਰ ਅਸੀਂ ਹੈਲਦੀ ਮਾਈਂਡ ਆਪਣਾ ਰੱਖਣਾ ਚਾਹੁੰਦੇ ਹਾਂ, ਮੈਂਟਲ ਹੈਲਥ ਨੂੰ ਠੀਕ ਰੱਖਣਾ ਚਾਹੁੰਦੇ ਹਾਂ, ਤਾਂ ਸਾਨੂੰ ਯੋਗ ਨੂੰ ਜ਼ਰੂਰ ਆਪਣੇ ਜੀਵਨ ਦਾ ਪਾਰਟ ਜਿਹੜਾ ਹੈ ਉਹ ਬਣਾਉਣਾ ਚਾਹੀਦਾ ਹੈ।
ਅੱਜ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿਹੜਾ ਯੋਗਾ ਡੇ ਮਨਾਇਆ ਜਾ ਰਿਹਾ ਤੇ ਇਹਦੇ ਸੰਬੰਧ 'ਚ ਅੱਜ ਅਸੀਂ ਗੌਰਮੈਂਟ ਸਕੂਲ ਜਿਹੜਾ ਗਿਆਸਪੁਰਾ, ਉਹਦੇ ਵਿੱਚ ਵੀ ਅਸੀਂ ਕਰਵਾਇਆ ਤੇ ਸਾਡੇ ਕੋਲ as a chief guest DO elementary Ravinder Kaur ji ਆਏ ਨੇ। ਤੇ ਮਕਸਦ ਇਹੀ ਆ ਵੀ ਟੀਚਰਸ ਨੇ ਅੱਜ ਰਲ ਕੇ ਜਿਹੜਾ ਅੱਜ ਦੀ ਇਹ ਸੈਲੀਬ੍ਰੇਸ਼ਨ ਕੀਤੀ ਹੈ, ਇੱਕ ਮੈਸੇਜ ਵੀ ਕਨਵੇ ਕੀਤਾ ਵੀ ਕਿਸ ਤਰ੍ਹਾਂ ਇੱਕ ਜੇ ਟੀਚਰ ਇਹ ਕਰ ਸਕਦਾ ਤਾਂ ਉਹਦੇ ਨਾਲ ਅੱਗੇ ਕਿੰਨੇ ਹਜ਼ਾਰਾਂ ਸਟੂਡੈਂਟ ਜੁੜੇ ਹੋਏ ਨੇ। ਤੇ ਟੀਚਰ ਨੂੰ ਦੇਖ ਕੇ ਇੱਕ ਮੋਟੀਵੇਸ਼ਨ ਮਿਲਦੀ ਹੈ ਬੱਚਿਆਂ ਲਈ ਤੇ ਇੱਕ ਸਮਾਜ ਨੂੰ ਵੀ ਇੱਕ ਸੁਨੇਹਾ ਜਾਂਦਾ ਵੀ ਹੈਲਦੀ ਹੋਣਾ ਇੱਕ ਟੀਚਰ ਲਈ ਤੇ ਇੱਕ ਆਮ ਇਨਸਾਨ ਲਈ ਕਿੰਨਾ ਜ਼ਰੂਰੀ ਆ।
ਟੀਚਰਸ ਵੀ ਬਹੁਤ ਜ਼ਿਆਦਾ ਉਤਸ਼ਾਹਿਤ ਸੀ, ਸਵੇਰੇ ਵੇਖਿਆ ਕਿ ਸਵੇਰੇ ਸਵੇਰੇ ਸਾਰੇ ਪਹੁੰਚ ਗਏ ਸੀ ਟਾਈਮ ਤੇ।
ਦੇਖੋ, 6 ਵਜੇ ਅੱਜ ਬੜੀ ਦੂਰੋਂ ਦੂਰੋਂ ਟੀਚਰਸ ਜਾਣੀ ਯੋਗਾ ਡੇ ਦੇ ਲਈ ਅੱਜ ਸਪੈਸ਼ਲੀ ਅੱਜ ਸਕੂਲ ਦੇ ਵਿੱਚ ਆਏ ਨੇ, ਕਿਉਂਕਿ ਸਮਰ ਬ੍ਰੇਕ ਚੱਲਦੀ ਪਈ ਆ। ਪਰ ਫਿਰ ਵੀ ਜਿਹੜਾ ਇਹਨਾਂ ਦੇ ਵਿੱਚ ਇੱਕ ਜਜ਼ਬਾ ਅਸੀਂ ਦੇਖ ਰਹੇ ਹਾਂ ਟੀਚਰ ਦੇ ਵਿੱਚ ਕਰਨ ਦਾ, ਕਿਉਂਕਿ ਇਹੀ ਮੈਸੇਜ ਅਸੀਂ ਅੱਗੇ ਸਕੂਲ ਕਲਾਸਿਸ ਗਰੁੱਪ ਦੇ ਵਿੱਚ ਕਨਵੇ ਕਰਾਂਗੇ, ਸੋਸਾਇਟੀ ਦੇ ਵਿੱਚ ਵੀ ਜਾਊਗਾ ਵੀ ਜੇ ਟੀਚਰਸ ਇਸ ਨੂੰ ਅਡਾਪਟ ਕਰ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ।
ਹਰ ਸਾਲ ਇੱਦਾਂ ਹੀ ਮਨਾਉਂਦੇ ਜੀ?
ਇਹ ਹਰ ਸਾਲ ਹੁੰਦਾ ਜੀ। ਮੇਨ ਗੱਲ ਇਹ ਆ ਵੀ ਸਾਡੀ ਜਿਹੜੀ ਯੋਗ ਥੈਰੇਪੀ ਆ, ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਲੋਕਾਂ ਨੇ ਅਡਾਪਟ ਕਰ ਲਿਆ, ਪਰ ਸਾਡੇ ਇੰਡੀਆ ਦੇ ਵਿੱਚ ਅਸੀਂ ਇਹਨੂੰ ਛੱਡ ਕੇ ਜਿਹੜੀਆਂ ਆਰਟੀਫਿਸ਼ੀਅਲ ਐਕਸਰਸਾਈਜ਼ ਨੇ, ਅਸੀਂ ਉਹਦੇ ਮਗਰ ਜ਼ਿਆਦਾ ਭੱਜ ਰਹੇ ਹਾਂ। ਪਰ ਜਿਹੜੀ ਬਾਡੀ ਦੀ ਫਲੈਕਸੀਬਿਲਿਟੀ ਆ ਜਾਂ ਡਿਫਰੈਂਟ ਪਾਰਟਸ ਨੇ ਬਾਡੀ ਦੇ, ਉਹਨਾਂ ਨੂੰ ਅਸੀਂ ਜਦੋਂ ਕੋਈ ਫੰਕਸ਼ਨਲ ਵਧੀਆ ਦੇਣੀ ਆ ਤਾਂ ਮੈਂ ਸੋਚਦਾ ਵੀ ਯੋਗਾ ਤੋਂ ਬੈਸਟ ਕੋਈ ਵੀ ਐਕਸਰਸਾਈਜ਼ ਨਹੀਂ ਹੈ। ਤੇ ਸਾਨੂੰ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਇਹਦੇ ਨਾਲ ਜੋੜਨ ਦੀ ਲੋੜ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਫਾਸਟ ਫੂਡ ਜ਼ਿਆਦਾ ਬੜਾ ਹੈਵੀ ਹੋ ਰਿਹਾ ਬੱਚਿਆਂ ਦੇ ਉੱਪਰ ਤੇ ਉਹਨਾਂ ਦੀ ਜਿਹੜੀ ਸਿਹਤ, ਆਮ ਤੌਰ 'ਤੇ ਤੁਸੀਂ ਪ੍ਰਾਈਵੇਟ ਸਕੂਲ ਦੇ ਬੱਚੇ ਦੇਖੋ, ਬੜੇ ਹੈਲਦੀ ਫੈਟੀ ਬੱਚੇ ਨੇ ਉਹ, ਕਿਉਂਕਿ ਐਕਸਰਸਾਈਜ਼ ਕੋਈ ਨਹੀਂ ਹੈ, ਆਊਟਡੋਰ ਗੇਮਸ ਨਹੀਂ ਹੈ ਉਹਨਾਂ ਕੋਲ ਕੋਈ ਵੀ, ਠੀਕ ਹੈ ਜੀ। ਸਾਰਾ ਦਿਨ ਏਸੀ ਦਾ ਯੂਜ਼ ਹੋ ਰਿਹਾ, ਫਿਜ਼ੀਕਲ ਵਰਕਆਊਟ ਕੋਈ ਨਹੀਂ ਹੈ। ਤੇ ਐਸੇ ਦੇ ਵਿੱਚ ਜਿਹੜੇ ਮੈਂ ਅਪੀਲ ਕਰੂੰਗਾ ਪੇਰੈਂਟਸ ਨੂੰ ਵੀ ਤੇ ਸਕੂਲਸ ਨੂੰ ਵੀ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਆਊਟਡੋਰ ਗੇਮਸ ਨੇ ਉਹਦੇ ਨਾਲ ਇਨਵੋਲਵ ਕੀਤਾ ਜਾਵੇ ਤੇ ਘੱਟੋ ਘੱਟ 1-2 ਘੰਟੇ ਜਿਹੜੇ ਦਿੰਦੇ ਨੇ ਬੱਚਿਆਂ ਨੂੰ ਆਪਣੇ ਫਿਜ਼ੀਕਲ ਤੇ ਮੈਂਟਲ ਹੈਲਥ ਦੇ ਉੱਪਰ ਜਿਹੜਾ ਉਹ ਕਰਨ।
ਆਉਣ ਵਾਲੇ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵੀ ਕਰਾਇਆ ਜਾਵੇਗਾ ਸਵੇਰੇ ਕੋਈ ਟਾਈਮ ਕੱਢ ਕੇ ਜਾਂ?
ਨਹੀਂ, ਸਕੂਲ ਜਿਹੜੇ ਨੇ ਦੇਖੋ ਜੀ, ਗੇਮਸ ਸਾਡੀਆਂ ਆਲਰੇਡੀ ਚੱਲਦੀਆਂ ਨੇ ਤੇ ਗੌਰਮੈਂਟ ਸਕੂਲ ਦੇ ਬੱਚੇ ਤਾਂ ਵੈਸੇ ਆਊਟਡੋਰ ਗੇਮਸ ਬਹੁਤ ਜ਼ਿਆਦਾ ਖੇਡਦੇ ਨੇ, ਫਿਜ਼ੀਕਲੀ ਬਹੁਤ ਫਿੱਟ ਹੁੰਦੇ ਆ ਉਹ। ਤੇ ਇਹ ਜਿਹੜਾ ਸਪੈਸ਼ਲੀ ਜਿਹੜਾ ਅਸੀਂ ਯੋਗਾ ਨਾਲ ਅਟੈਚ ਕਰਨ ਦੀ, ਇਹ ਵੀ ਅਸੀਂ ਅੱਗੇ ਤੋਂ ਇਹਨੂੰ ਨਾਲ ਲੈ ਕੇ ਆਵਾਂਗੇ ਵੀ ਯੋਗਾ ਦੇ ਨਾਲ ਇਹਨੂੰ ਅਟੈਚ ਕਰਕੇ ਬੱਚਿਆਂ ਦੇ ਵਿੱਚ, ਕਿਉਂਕਿ ਇਹਦੇ ਨਾਲ ਫਲੈਕਸੀਬਿਲਿਟੀ ਵੀ ਵੱਧਦੀ ਹੈ ਬੱਚੇ ਦੀ ਤੇ ਹੋਰ ਵੀ ਜਿਹੜੀ ਹੈਲਦੀ ਬੱਚੇ ਉਹਦੇ ਮੈਂਟਲੀ ਵੀ ਇਹਦੇ ਨਾਲ ਬੱਚੇ ਸਟਰੋਂਗ ਹੁੰਦੇ।
Gyaspura sarkari school ਦੇ ਟੀਚਰਾਂ ਨੇ ਹਿੱਸਾ ਲਿੱਤਾ ਸਾਰੇ ਨੇ?
ਅੱਜ ਸਾਰੇ ਗਿਆਸਪੁਰਾ ਸਕੂਲ ਦੇ ਸਾਰੇ ਟੀਚਰਸ, ਡਿਸਟ੍ਰਿਕਟ ਲੈਵਲ ਤੋਂ DO ma'am ਆਏ ਨੇ ਸਾਡੇ ਕੋਲ। ਇਹਨਾਂ ਨੇ ਬਹੁਤ ਵਧੀਆ ਟਾਈਮ ਸਵੇਰੇ ਕੱਢ ਕੇ ਸਾਨੂੰ ਇੱਕ, ਕਿਉਂਕਿ ਇੱਕ ਜ਼ਿਲ੍ਹੇ ਨੂੰ, ਇੱਕ ਪੰਜਾਬ ਨੂੰ ਇੱਕ ਮੈਸੇਜ ਆਉਣਾ ਵੀ ਜੇ ਜ਼ਿਲ੍ਹੇ ਦਾ ਵੱਡਾ ਅਧਿਕਾਰੀ ਇੱਕ ਸਵੇਰ ਦੀ ਅਸੈਂਬਲੀ ਦੇ ਵਿੱਚ ਇਹ ਜਾ ਕੇ ਹੈ ਨਾ ਮੈਸੇਜ ਕਨਵੇ ਕਰ ਰਿਹਾ, ਤਾਂ ਮੈਂ ਧੰਨਵਾਦ ਕਰਦਾ ਮੈਡਮ ਦਾ ਕਿ ਜਦੋਂ ਵੀ ਅਸੀਂ ਇਨਵਾਈਟ ਕਰਦੇ ਮੈਡਮ ਜ਼ਰੂਰ ਟਾਈਮ ਕੱਢਦੇ ਨੇ, ਕਿਉਂਕਿ ਇੱਕ ਇਹਨਾਂ ਵੱਲੋਂ ਇੱਕ ਇਹਨਾਂ ਦੇ ਵਿੱਚ ਹਾਰਡ ਵਰਕ ਕਰਨ ਦਾ, ਬੱਚਿਆਂ ਨਾਲ ਜੁੜ ਕੇ ਜਿਹੜਾ ਸਕੂਲਾਂ ਨੂੰ ਵਧੀਆ, ਐਜੂਕੇਸ਼ਨ ਨੂੰ ਵਧੀਆ ਬਣਾਉਣ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਤੇ ਅਸੀਂ ਧੰਨਵਾਦ ਸਕੂਲ ਵੱਲੋਂ ਵੀ ਕਰਦੇ ਹਾਂ ਤੇ ਜ਼ਿਲ੍ਹੇ ਵੱਲੋਂ ਵੀ ਧੰਨਵਾਦ ਕਰਦੇ ਹਾਂ।
ਯੂਥ ਨੂੰ ਕੀ ਮੈਸੇਜ? ਹਾਂਜੀ ਮੈਮ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਵਿੱਚ ਯੋਗਾ ਡੇ ਮਨਾਇਆ ਗਿਆ। ਦਿਨ ਬਹੁਤ ਵਧੀਆ ਰਿਹਾ। DO ma'am ਆਏ ਸੀਗੇ ਔਰ ਸਾਰੇ ਟੀਚਰਸ ਨੇ ਤੇ DO ma'am ਨੇ ਮਿਲ ਕੇ ਯੋਗਾ ਕੀਤਾ। ਕਈ ਯੋਗਾ ਆਸਨ ਕੀਤੇ ਗਏ। ਦਿਨ ਬਹੁਤ ਵਧੀਆ ਗਿਆ ਅਤੇ ਇਸ ਦੇ ਨਾਲ ਸਾਨੂੰ ਇਹ ਸਿੱਖਣ ਨੂੰ ਮਿਲਿਆ ਕਿ ਸਾਨੂੰ ਰੋਜ਼ ਯੋਗਾ ਕਰਨਾ ਚਾਹੀਦਾ ਹੈ। ਇਸ ਨਾਲ ਸਿਹਤ ਵਧੀਆ ਹੁੰਦੀ ਹੈ ਔਰ ਅੱਜ ਦਾ ਦਿਨ ਅੱਛਾ ਸੀ।
ਯੋਗਾ ਡੇ ਮਨਾਇਆ ਗਿਆ ਜੀ, ਬਹੁਤ ਵਧੀਆ ਲੱਗਿਆ। ਟੀਚਰਸ ਦੇ ਵਿੱਚ ਬੜਾ ਉਤਸ਼ਾਹ ਸੀਗਾ ਅਤੇ ਇਹੀ ਮੈਸੇਜ ਹੈ ਕਿ ਸਾਨੂੰ ਡੇਲੀ ਲਾਈਫ ਦੇ ਵਿੱਚ ਯੋਗ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਸਿਹਤ ਤਾਂ ਬਣਦੀ ਬਣਦੀ, ਬਾਕੀ ਮੇਲਾ ਗੇਲਾ ਵੀ ਹੋ ਜਾਂਦਾ, ਬਾਕੀਆਂ ਦੇ ਨਾਲ ਆਪਾਂ ਮਿਲ ਜੁਲ ਵੀ ਲੈਂਦੇ ਹਾਂ।
ਲੱਗਦਾ ਕਿ ਫੋਨਾਂ ਦੇ ਵਿੱਚ ਲੋਕ ਜ਼ਿਆਦਾ ਅੱਜ ਕੱਲ੍ਹ ਵੜੇ ਰਹਿੰਦੇ ਆ, ਉਹਨਾਂ ਨੂੰ ਵੀ ਇਸ ਵੱਲ ਧਿਆਨ ਦੇਣਾ।
ਬਿਲਕੁਲ ਬਿਲਕੁਲ, ਯੂਥ ਜਿਹੜਾ ਅੱਜ ਦਾ ਉਹ ਫੋਨ ਇੰਟਰਨੈਟ ਦੇ ਨਾਲ ਬਹੁਤ ਜ਼ਿਆਦਾ ਉਹ 'ਚ ਖੁੱਭ ਚੁੱਕਿਆ ਅਤੇ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਉਹ ਸਵੇਰੇ ਜਦੋਂ ਵੀ ਉਹਨਾਂ ਨੂੰ ਟਾਈਮ ਲੱਗਦਾ, ਜਦੋਂ ਵੀ ਉਹ ਉੱਠਦੇ ਆ, ਵੈਸੇ ਤਾਂ ਜਲਦੀ ਉੱਠ ਕੇ ਯੋਗ ਕਰਿਆ ਕਰਨ ਤਾਂ ਉਹਨਾਂ ਦੀ ਸਿਹਤ ਵਧੀਆ ਰਹੇ।
ਹਾਂਜੀ, 21 ਜੂਨ ਨੂੰ ਇਹ ਹਰ ਸਾਲ ਹੀ ਮਨਾਇਆ ਜਾਂਦਾ ਜੀ। ਇੰਟਰਨੈਸ਼ਨਲ ਲੈਵਲ 'ਤੇ ਯੋਗਾ ਡੇ ਮਨਾਇਆ ਜਾਂਦਾ, ਤਾਂ ਉਸ ਲਈ ਸਰਕਾਰ ਵੱਲੋਂ ਵੀ ਹਦਾਇਤਾਂ ਪ੍ਰਾਪਤ ਹੋਈਆਂ ਸੀ ਅਤੇ ਭਾਰਤ ਸਰਕਾਰ ਵੱਲੋਂ ਵੀ ਕਿ ਜਿਹੜਾ ਯੋਗਾ ਹੈ, ਇਸ ਦੀ ਬਹੁਤ ਸਾਡੇ ਜੀਵਨ ਦੇ ਵਿੱਚ ਵੀ ਮਹੱਤਤਾ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਰੋਗ ਨੇ, ਜਦੋਂ ਅਸੀਂ ਯੋਗ ਵਗੈਰਾ ਕਰਦੇ ਹਾਂ ਤਾਂ ਇਸ ਦੇ ਨਾਲ ਕੱਟੇ ਜਾਂਦੇ ਨੇ ਰੋਗ ਸਾਡੇ ਨੇ। ਪਰ ਇਹ ਸਾਨੂੰ ਇਹ ਨਹੀਂ ਗਾ ਕਿ ਅਸੀਂ ਇੱਕ ਦਿਨ ਕਰ ਲਿਆ ਅਤੇ ਬਸ ਵੀ ਹੋ ਗਿਆ ਸਾਡਾ ਯੋਗ ਵਗੈਰਾ ਜਾਂ ਆਸਣ ਵਗੈਰਾ ਹੋ ਗਏ, ਪਰ ਇਹ ਲਗਾਤਾਰ ਕਰਨੇ ਪੈਂਦੇ ਨੇ ਆਪਾਂ ਨੂੰ ਸਾਲਾਂ ਜਿਹੜਾ ਹੈ ਇਸ ਦੇ ਲਈ ਪ੍ਰੈਕਟਿਸ ਵੀ ਚਾਹੀਦੀ ਹੈ ਔਰ ਸਟੈਮਿਨਾ ਵੀ ਵੱਧਦਾ ਹੈ ਇਸ ਨਾਲ ਅਤੇ ਬਿਮਾਰੀਆਂ ਵੀ ਇਸ ਨਾਲ ਖਤਮ ਹੁੰਦੀਆਂ ਨੇ।
ਅੱਜ ਦੇਖਿਆ ਕਿ ਬਹੁਤ ਸਾਰੇ ਟੀਚਰਸ ਨੇ ਇਸ ਦੇ ਵਿੱਚ ਹਿੱਸਾ ਲਿੱਤਾ ਗਾ।
ਹਾਂਜੀ, ਘੱਟੋ ਘੱਟ 40 ਟੀਚਰ ਹੋਣਗੇ ਤਾਂ ਹਿੱਸਾ ਲਿੱਤਾ ਗਿਆ। ਅਤੇ ਇਸ ਦੇ ਵਿੱਚ ਅੱਜ ਜਿਵੇਂ ਤੁਸੀਂ ਦੇਖਿਆ ਸੀਗਾ ਕਿ ਵਜਰ ਆਸਨ ਵਗੈਰਾ, ਤਾੜ ਆਸਨ, ਸ਼ਵ ਆਸਨ ਅਤੇ ਹੋਰ ਵੀ ਅਨੁਲੋਮ ਵਿਲੋਮ ਵਗੈਰਾ ਜਿਹੜੇ ਆਸਨ ਸੀਗੇ ਕਰਵਾਏ ਗਏ ਆ। ਤਾਂ ਇਸ ਦੇ ਨਾਲ ਸਾਡੀ ਬਾਡੀ ਠੀਕ ਰਹਿੰਦੀ ਹੈ ਅਤੇ ਇਹ ਸਾਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਪਣਾਉਣੇ ਵੀ ਚਾਹੀਦੇ ਹੈ।
ਕੀ ਯੂਥ ਨੂੰ ਕੀ ਮੈਸੇਜ ਦੋਗੇ ਇਸ ਨੂੰ?
ਯੂਥ ਨੂੰ ਇਹੀ ਮੈਸੇਜ ਦੇ ਰਹੇ ਹਾਂ ਕਿ ਆਪਣੀ ਜਿੱਥੇ ਅਸੀਂ ਪੜ੍ਹਾਈ ਲਿਖਾਈ ਕਰ ਰਹੇ ਹੈਗੇ, ਵਧੀਆ ਪੜ੍ਹ ਰਹੇ ਹਾਂ, ਪਰ ਸਾਡੀ ਜੇਕਰ ਸਿਹਤ ਵਧੀਆ ਨਹੀਂ ਹੈਗੀ ਤਾਂ ਉਸ ਚੀਜ਼ ਦਾ ਕਿਤੇ ਨਾ ਕਿਤੇ ਸਾਨੂੰ ਹਾਨੀ ਹੁੰਦੀ ਹੈ। ਤਾਂ ਕਰਕੇ ਜੇਕਰ ਅਸੀਂ ਪੜ੍ਹਾਈ ਲਿਖਾਈ ਦੇ ਨਾਲ ਨਾਲ ਆਪਣੀ ਸਿਹਤ ਕੰਨੀ ਵੀ ਧਿਆਨ ਦਈਏ ਤਾਂ ਉਹ ਸਾਡੇ ਲਈ ਬਹੁਤ ਵਧੀਆ ਬੈਨੀਫਿਟ ਹੋਏਗਾ।
ਅੱਜ ਕੱਲ੍ਹ ਸਰ ਯੂਥ ਜਿਹੜਾ ਕਿ ਜਲਦੀ ਹਾਈਪਰ ਹੋ ਜਾਂਦਾ, ਕਿ ਯੋਗਾ ਉਹਦੇ ਵਾਸਤੇ ਲਾਭਦਾਇਕ ਹੈ?
ਹਾਂਜੀ, ਬਹੁਤ ਲਾਭਦਾਇਕ ਹੈ ਜੀ, ਕਿਉਂਕਿ ਜਿਹੜੀ ਇਹਦੇ ਵਿੱਚ ਅਸੀਂ ਆਸਨ ਕਰਦੇ ਹੈਗੇ ਹਾਂ ਜਾਂ ਯੋਗ ਕਰਦੇ ਹੈਗੇ, ਤਾਂ ਇਸ ਦੇ ਨਾਲ ਸਾਡੇ ਸਬਰ, ਸੰਤੋਖ ਜੋ ਵੀ ਅਸੀਂ ਇਹ ਕਰਦੇ ਹੈਗੇ ਹਾਂ, ਤਾਂ ਇਸ ਦੇ ਨਾਲ ਸਾਡੇ ਵਿੱਚ ਸਹਿਣਸ਼ੀਲਤਾ ਦੀ ਭਾਵਨਾ ਆਉਂਦੀ ਹੈ।
ਠੀਕ।